ਮਨੁੱਖ ਨੂੰ ਹੌਲੀ ਹੌਲੀ ਕੰਗਾਲ ਬਣਾ ਦਿੰਦੀਆਂ ਹਨ ਇਹ 16 ਆਦਤਾਂ। ਦੋਸਤੋ, ਵਿਅਕਤੀ ਦੀਆਂ ਕੁਝ ਆਦਤਾਂ ਉਸ ਦੀ ਜ਼ਿੰਦਗੀ ਵਿੱਚ ਮੁਸੀਬਤਾਂ ਦਾ ਭੰਡਾਰ ਲਗਾ ਦਿੰਦੀਆਂ ਹਨ ਤੇ ਗਰੀਬ ਬਣਾ ਕੇ ਛੱਡਦੀਆਂ ਹਨ। ਇਸ ਲਈ ਇਹਨਾਂ ਆਦਤਾਂ ਨੂੰ ਜਲਦੀ ਤੋਂ ਜਲਦੀ ਛੱਡ ਦੇਣ 'ਚ ਹੀ ਸਮਝਦਾਰੀ ਹੈ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਤੇ ਮਾਂ ਲਕਸ਼ਮੀ ਜੀ ਦੀ ਕਿਰਪਾ ਬਣੀ ਰਹੇ, ਤਾਂ ਬੁਰੀਆਂ ਆਦਤਾਂ ਨੂੰ ਖਤਮ ਕਰਨਾ ਬਹੁਤ ਜ਼ਰੂਰੀ ਹੈ। ਮਨੁੱਖ ਦੀ ਬੁਰੀਆਂ ਆਦਤਾਂ ਦੇ ਅਜਿਹੇ ਕਰਮ ਹੁੰਦੇ ਹਨ ਜੋ ਉਸ ਨੂੰ ਰਾਜਾ ਤੋਂ ਭਿਖਾਰੀ ਬਣਾ ਦਿੰਦੇ ਹਨ। ਕਿਸੇ ਵੀ ਵਿਅਕਤੀ ਦੀ ਜ਼ਿੰਦਗੀ 'ਚ ਜਾਂ ਬੁਰੀ ਆਦਤ ਉਸ ਦੀ ਕੁੰਡਲੀ 'ਚ ਮੌਜੂਦ ਗ੍ਰਹਾਂ ਦੀ ਸਥਿਤੀ ਨੂੰ ਬਦਲਦੀ ਹੈ। ਚੰਗੀਆਂ ਆਦਤਾਂ ਗ੍ਰਹਾਂ ਨੂੰ ਮਜ਼ਬੂਤ ਕਰਦੀਆਂ ਹਨ ਤੇ ਬੁਰੀਆਂ ਆਦਤਾਂ ਗ੍ਰਹਾਂ ਨੂੰ ਕਮਜ਼ੋਰ ਕਰਨ ਦਾ ਕੰਮ ਕਰਦੀਆਂ ਹਨ। ਇਸ ਲਈ ਮਾਂ ਲਕਸ਼ਮੀ ਦੀ ਕਿਰਪਾ ਪਾਉਣ ਲਈ ਆਪਣੀਆਂ ਬੁਰੀਆਂ ਆਦਤਾਂ ਤੇ ਧਿਆਨ ਦੇਣਾ ਬਹੁਤ ਜ਼ਰੂਰੀ ਹੈ। ਕੁਝ ਬੁਰੀਆਂ ਆਦਤਾਂ ਇਹੋ ਜਿਹੀਆਂ ਹੁੰਦੀਆਂ ਹਨ ਜਿਨ੍ਹਾਂ ਦੀ ਵਜ੍ਹਾ ਨਾਲ ਬਹੁਤ ਮਿਹਨਤ ਕਰਨ ਤੋਂ ਬਾਅਦ ਵੀ ਸਫਲਤਾ ਨਹੀਂ ਮਿਲਦੀ ਤੇ ਧਨ ਸੰਬੰਧੀ ਸਮੱਸਿਆ ਬਣੀ ਰਹਿੰਦੀ ਹੈ। ਥੋੜ੍ਹੀ ਜਿਹੀ ਲਾਪਰਵਾਹੀ ਹੀ ਤੁਹਾਨੂੰ ਗਰੀਬੀ ਦਾ ਸਾਹਮਣਾ ਕਰਵਾ ਸਕਦੀ ਹੈ। ਤਾਂ ਆਓ ਜਾਣਦੇ ਹਾਂ ਇਹੋ ਜਿਹੀਆਂ ਕਿਹੜੀਆਂ ਆਦਤਾਂ ਹਨ ਜਿਨ੍ਹਾਂ ਤੋਂ ਹਮੇਸ਼ਾ ਦੂਰ ਰਹਿਣਾ ਚਾਹੀਦਾ ਹੈ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਚਾਹੁੰਦੇ ਹੋ ਕਿ ਮਾਤਾ ਲਕਸ਼ਮੀ ਦਾ ਆਸ਼ੀਰਵਾਦ ਹਮੇਸ਼ਾ ਤੁਹਾਡੇ ਨਾਲ ਰਹੇ, ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ। ਨੰਬਰ 1, ਗੰਦਗੀ। ਆਪਣੇ ਨੇੜੇ ਤੇੜੇ ਗੰਦਗੀ ਬਿਲਕੁਲ ਨਾ ਹੋਣ ਦਿਓ। ਗੰਦਗੀ ਕਾਰਨ ਘਰ 'ਚ ਨਕਾਰਾਤਮਕਤਾ ਆਉਂਦੀ ਹੈ ਤੇ ਮਾਂ ਲਕਸ਼ਮੀ ਨਾਰਾਜ਼ ਹੋ ਜਾਂਦੀ ਹੈ। ਇਸ ਲਈ ਨਿਯਮਿਤ ਤੌਰ ਤੇ ਆਪਣੇ ਨੇੜੇ ਤੇੜੇ ਸਾਫ਼ ਸਫਾਈ ਰੱਖੋ ਤਾਂ ਜੋ ਜ਼ਿੰਦਗੀ 'ਚ ਸੁੱਖ ਖੁਸ਼ਹਾਲੀ ਬਣੀ ਰਹੇ। ਨੰਬਰ 2, ਨਹੁੰ ਚਬਾਉਣਾ। ਜੇਕਰ ਤੁਹਾਡੀ ਵੀ ਨਹੁੰ ਚਬਾਉਣ ਦੀ ਆਦਤ ਹੈ ਤਾਂ ਇਸ ਨੂੰ ਤੁਰੰਤ ਬਦਲ ਲਓ, ਕਿਉਂਕਿ ਨਹੁੰ ਚਬਾਉਣ ਨਾਲ ਵਿਅਕਤੀ ਦੀ ਕੁੰਡਲੀ 'ਚ ਸੂਰਜ ਗ੍ਰਹਿ ਕਮਜ਼ੋਰ ਹੋ ਜਾਂਦਾ ਹੈ ਤੇ ਵਿਅਕਤੀ ਨੂੰ ਮਾਨ ਸਨਮਾਨ, ਸਿਹਤ ਤੇ ਗਲਤ ਪ੍ਰਭਾਵ ਦੇਖਣ ਨੂੰ ਮਿਲਦਾ ਹੈ। ਨੰਬਰ 3, ਖਿਲਰੀ ਹੋਈ ਰਸੋਈ। ਜੇਕਰ ਤੁਸੀਂ ਰਸੋਈ ਦੇ ਸਮਾਨ ਨੂੰ ਇੱਧਰ ਉੱਧਰ ਖਿਲਾਰ ਕੇ ਰੱਖਦੇ ਹੋ ਤਾਂ ਇਹ ਆਰਥਿਕ ਤੰਗੀ ਦਾ ਕਾਰਨ ਬਣਦਾ ਹੈ। ਰਸੋਈ ਘਰ 'ਚ ਚੀਜ਼ਾਂ ਨੂੰ ਸਹੀ ਢੰਗ ਨਾਲ ਨਾ ਰੱਖਣ ਤੇ ਆਰਥਿਕ ਤੰਗੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ 4, ਪਸ਼ੂ ਪੰਛੀਆਂ ਨੂੰ ਦਾਣਾ ਨਾ ਪਾਉਣਾ। ਜੇਕਰ ਤੁਸੀਂ ਪਸ਼ੂ ਪੰਛੀਆਂ ਨੂੰ ਦਾਣਾ ਨਹੀਂ ਪਾਉਂਦੇ ਤਾਂ ਅੱਜ ਤੋਂ ਹੀ ਦਾਣਾ ਪਾਉਣ ਲੱਗ ਜਾਓ, ਕਿਉਂਕਿ ਬੇਜ਼ੁਬਾਨ ਜਾਨਵਰਾਂ ਨੂੰ ਭੋਜਨ ਕਰਵਾਉਣ ਨਾਲ ਕੁੰਡਲੀ 'ਚ ਅਸ਼ੁਭ ਗ੍ਰਹਿ ਸ਼ੁਭ ਫਲ ਦੇਣ ਲੱਗਦੇ ਹਨ। ਬੁੱਧ ਗ੍ਰਹਿ ਵੀ ਮਜ਼ਬੂਤ ਹੁੰਦਾ ਹੈ। ਇਸ ਨਾਲ ਕਰੀਅਰ ਦੀਆਂ ਰੁਕਾਵਟਾਂ ਦੂਰ ਹੁੰਦੀਆਂ ਹਨ।
ਨੰਬਰ 5, ਬੈੱਡ ਤੇ ਗੰਦੀ ਜਾਂ ਫਟੀ ਹੋਈ ਚਾਦਰ ਹੋਣਾ। ਬੈੱਡ ਤੇ ਗੰਦੀ ਜਾਂ ਫਟੀ ਹੋਈ ਚਾਦਰ ਹੋਣ ਦਾ ਸਿਰਫ ਸਿਹਤ ਤੇ ਹੀ ਨਹੀਂ, ਬਲਕਿ Vastu Shastra ਮੁਤਾਬਿਕ ਮਨੋਦਸ਼ਾ ਤੇ ਆਰਥਿਕ ਜ਼ਿੰਦਗੀ ਤੇ ਵੀ ਨਕਾਰਾਤਮਕ ਪ੍ਰਭਾਵ ਪੈਂਦਾ ਹੈ। ਇਹੋ ਜਿਹੀ ਚਾਦਰ ਇੱਕ ਨਕਾਰਾਤਮਕ ਵਾਤਾਵਰਨ ਬਣਾਉਂਦੀ ਹੈ। ਗੰਦਾ ਬਿਸਤਰਾ ਵਾਸਤੂ ਦੋਸ਼ ਪੈਦਾ ਕਰਦਾ ਹੈ ਤੇ ਆਰਥਿਕ ਮੁਸ਼ਕਲਾਂ ਨੂੰ ਸੱਦਾ ਦਿੰਦਾ ਹੈ। ਨੰਬਰ 6, ਛੇਦ ਵਾਲੇ ਅੰਡਰਗਾਰਮੈਂਟਸ ਪਾਉਣਾ। ਹਿੰਦੂ ਧਰਮ ਦੀ ਮਾਨਤਾ ਅਨੁਸਾਰ ਛੇਦ ਵਾਲਾ ਕੋਈ ਵੀ ਪੁਰਾਣਾ ਜਾਂ ਫਟਿਆ ਕੱਪੜਾ ਨਹੀਂ ਪਾਉਣਾ ਚਾਹੀਦਾ। ਇਹ ਗਰੀਬੀ ਨੂੰ ਸੱਦਾ ਦਿੰਦਾ ਹੈ। ਨਾਲ ਹੀ ਫਟੇ ਕੱਪੜੇ ਪਾਉਣ ਨਾਲ ਖੁਦ ਦਾ ਸਨਮਾਨ ਘੱਟ ਹੁੰਦਾ ਹੈ ਤੇ ਆਤਮ ਵਿਸ਼ਵਾਸ ਵਿੱਚ ਕਮੀ ਆਉਂਦੀ ਹੈ, ਜਿਸ ਦਾ ਅਸਰ ਹਰ ਕੰਮ ਤੇ ਪੈਂਦਾ ਹੈ। ਮੰਨਿਆ ਜਾਂਦਾ ਹੈ ਕਿ ਇਸ ਨਾਲ ਬਣਦੇ ਹੋਏ ਕੰਮ ਵੀ ਵਿਗੜ ਜਾਂਦੇ ਹਨ। ਨੰਬਰ 7, ਖਾਣਾ ਖਾ ਕੇ ਭਾਂਡਿਆਂ ਵਿੱਚ ਹੀ ਹੱਥ ਧੋਣਾ। ਖਾਣਾ ਖਾ ਕੇ ਭਾਂਡਿਆਂ ਵਿੱਚ ਹੱਥ ਧੋਣ ਨਾਲ ਮਾਂ ਲਕਸ਼ਮੀ ਤੇ ਦੇਵੀ ਅਨਪੂਰਨਾ ਨਾਰਾਜ਼ ਹੋ ਜਾਂਦੀਆਂ ਹਨ। ਧਾਰਮਿਕ ਮਾਨਤਾ ਹੈ ਕਿ ਅੰਨ ਦੀ ਦੇਵੀ ਅਨਪੂਰਨਾ ਹੈ ਤੇ ਖਾਣਾ ਖਾਣ ਤੋਂ ਬਾਅਦ ਭਾਂਡਿਆਂ ਵਿੱਚ ਹੀ ਹੱਥ ਧੋਣਾ ਤੇ ਅਨਪੂਰਨਾ ਦਾ ਅਪਮਾਨ ਮੰਨਿਆ ਜਾਂਦਾ ਹੈ ਤੇ ਇਹ ਆਦਤ ਹੌਲੀ-ਹੌਲੀ ਘਰ ਨੂੰ ਕੰਗਾਲ ਕਰ ਦਿੰਦੀ ਹੈ। ਨੰਬਰ 8, ਰਾਤ ਭਰ ਭਾਂਡੇ ਸਿੰਕ ਵਿੱਚ ਜੂਠੇ ਪਏ ਰਹਿਣਾ। ਹਿੰਦੂ ਧਰਮ ਦੀ ਮਾਨਤਾ ਹੈ ਕਿ ਰਾਤ ਭਰ ਜੂਠੇ ਭਾਂਡੇ ਸਿੰਕ ਵਿੱਚ ਰੱਖਣ ਨਾਲ ਮਾਂ ਲਕਸ਼ਮੀ ਨਾਰਾਜ਼ ਹੁੰਦੀ ਹੈ ਤੇ ਘਰ 'ਚ ਧਨ ਦੀ ਕਮੀ ਹੋਣ ਲੱਗਦੀ ਹੈ। ਕਹਿੰਦੇ ਹਨ ਕਿ ਭਾਂਡੇ ਮਾਂ ਲਕਸ਼ਮੀ ਦਾ ਪ੍ਰਤੀਕ ਹੁੰਦੇ ਹਨ, ਜਿਨ੍ਹਾਂ ਨੂੰ ਗੰਦਾ ਰੱਖਣਾ ਨਾਲ ਮਾਂ ਲਕਸ਼ਮੀ ਨਾਰਾਜ਼ ਹੋ ਜਾਂਦੀ ਹੈ ਤੇ ਘਰ ਵਿੱਚ ਧਨ ਦੀ ਕਮੀ ਹੋ ਸਕਦੀ ਹੈ। ਨੰਬਰ 9, ਖਾਂਦੇ ਸਮੇਂ ਭੋਜਨ ਵਿੱਚ ਹੀ ਛੱਡ ਦੇਣਾ। ਇਹ ਵੀ ਕਾਫੀ ਪ੍ਰਾਚੀਨ ਮਾਨਤਾ ਹੈ ਕਿ ਖਾਂਦੇ ਸਮੇਂ ਵਿੱਚੋਂ ਭੋਜਨ ਨਹੀਂ ਛੱਡਣਾ ਚਾਹੀਦਾ। ਅੱਜ ਕੱਲ੍ਹ ਲੋਕ ਮੋਬਾਈਲ ਫੋਨ ਤੇ ਕਾਲ ਆਉਂਦੇ ਹੀ ਖਾਣਾ ਛੱਡ ਕੇ ਗੱਲਾਂ ਕਰਨ ਲੱਗਦੇ ਹਨ। ਧਾਰਮਿਕ ਦ੍ਰਿਸ਼ਟੀਕੋਣ ਨਾਲ ਇਹ ਗਲਤ ਹੈ। ਇਹ ਅੰਨ ਦਾ ਅਪਮਾਨ ਹੈ ਤੇ ਖਾਣਾ ਖਾਂਦੇ ਸਮੇਂ ਵਿੱਚ ਹੀ ਭੋਜਨ ਛੱਡ ਦੇਣ ਨਾਲ ਮਾਂ ਲਕਸ਼ਮੀ ਨਾਰਾਜ਼ ਹੁੰਦੀ ਹੈ। ਨੰਬਰ 10, ਪੈਰ ਘੜੀਸ ਕੇ ਚੱਲਣਾ। ਜੇਕਰ ਤੁਸੀਂ ਪੈਰ ਘੜੀਸ ਘੜੀਸ ਕੇ ਚੱਲਦੇ ਹੋ ਤਾਂ ਇਹ ਆਦਤ ਬਹੁਤ ਗਲਤ ਹੈ। ਇਸ ਨਾਲ ਵਿਅਕਤੀ ਦੇ ਵਿਵਹਾਰਿਕ ਜੀਵਨ ਤੇ ਗਲਤ ਪ੍ਰਭਾਵ ਪੈਂਦਾ ਹੈ। ਸਿਰਫ ਇੰਨਾ ਹੀ ਨਹੀਂ, ਆਪਸੀ ਮਨ ਮੁਟਾਵ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਇਸ ਤੋਂ ਇਲਾਵਾ ਜੇਕਰ ਤੁਹਾਡੀ ਆਦਤ ਬੈਠੇ ਹੋਏ ਪੈਰ ਹਿਲਾਉਣ ਦੀ ਹੈ ਤਾਂ ਇਸ ਆਦਤ ਨੂੰ ਛੱਡ ਦਿਓ, ਕਿਉਂਕਿ ਇਸ ਤਰ੍ਹਾਂ ਲੋਕਾਂ ਦੇ ਮਨਾਂ ਵਿੱਚ ਕੋਈ ਨਾ ਕੋਈ ਗੱਲ ਘੁੰਮਦੀ ਰਹਿੰਦੀ ਹੈ। ਇਹੋ ਜਿਹੇ ਲੋਕਾਂ ਦਾ ਚੰਦਰਮਾ ਕਮਜ਼ੋਰ ਹੁੰਦਾ ਹੈ।
ਨੰਬਰ 11, ਮੁੱਖ ਦਰਵਾਜ਼ੇ ਤੇ ਜੁੱਤੇ ਚੱਪਲ ਰੱਖਣਾ। ਘਰ ਦੇ ਮੁੱਖ ਦਰਵਾਜ਼ੇ ਤੇ ਜੁੱਤੇ ਚੱਪਲ ਰੱਖਣਾ ਗੰਭੀਰ ਵਾਸਤੂ ਦੋਸ਼ ਹੁੰਦਾ ਹੈ। ਜੁੱਤੇ ਚੱਪਲ ਬਾਹਰ ਰੱਖਣ ਨਾਲ ਨਕਾਰਾਤਮਕ ਊਰਜਾ ਘਰ ਦੇ ਅੰਦਰ ਆਉਂਦੀ ਹੈ ਤੇ ਘਰ ਦਾ ਵਾਤਾਵਰਨ ਦੂਸ਼ਿਤ ਕਰਦੀ ਹੈ। ਨਾਲ ਹੀ ਜਿਨ੍ਹਾਂ ਦੇ ਘਰ ਦੇ ਮੁੱਖ ਦਰਵਾਜ਼ੇ ਤੇ ਜੁੱਤੇ ਚੱਪਲ ਰੱਖੇ ਜਾਂਦੇ ਹਨ, ਮਾਂ ਲਕਸ਼ਮੀ ਵੀ ਉਹਨਾਂ ਦੇ ਘਰ ਸੁਭਾਗ ਪ੍ਰਦਾਨ ਨਹੀਂ ਕਰਦੀ ਤੇ ਉਹਨਾਂ ਦੇ ਘਰ ਵਿੱਚ ਪ੍ਰਵੇਸ਼ ਨਹੀਂ ਕਰਦੀ। ਨੰਬਰ 12, ਬਾਥਰੂਮ 'ਚ ਖਾਲੀ ਬਾਲਟੀ ਰੱਖਣਾ। ਬਾਥਰੂਮ 'ਚ ਰੱਖੀ ਖਾਲੀ ਬਾਲਟੀ ਨਾਲ ਵੀ ਨਕਾਰਾਤਮਕ ਊਰਜਾ ਤੇਜ਼ੀ ਨਾਲ ਵੱਧਦੀ ਹੈ। ਇਸ ਲਈ ਬਾਥਰੂਮ 'ਚ ਰੱਖੀ ਬਾਲਟੀ ਹਮੇਸ਼ਾ ਭਰ ਕੇ ਰੱਖੋ। ਜੇਕਰ ਬਾਲਟੀ 'ਚ ਪਾਣੀ ਨਹੀਂ ਭਰਿਆ ਤਾਂ ਉਸ ਨੂੰ ਉਲਟਾ ਕਰਕੇ ਰੱਖ ਦਿਓ। ਨੰਬਰ 13, ਰਾਤ ਦੇ ਸਮੇਂ ਝਾੜੂ ਲਗਾਉਣਾ। ਝਾੜੂ ਨੂੰ ਮਾਤਾ ਲਕਸ਼ਮੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਸੂਰਜ ਛਿਪਣ ਤੋਂ ਬਾਅਦ ਘਰ ਵਿੱਚ ਝਾੜੂ ਲਗਾਉਣਾ ਚੰਗਾ ਨਹੀਂ ਮੰਨਿਆ ਜਾਂਦਾ। ਕਈ ਲੋਕ ਇਸ ਬਾਰੇ ਜਾਣਕਾਰੀ ਨਾ ਹੋਣ ਕਰਕੇ ਰਾਤ ਦੇ ਸਮੇਂ ਝਾੜੂ ਲਗਾਉਂਦੇ ਹਨ। ਇਸ ਨਾਲ ਮਾਤਾ ਲਕਸ਼ਮੀ ਨਾਰਾਜ਼ ਹੋ ਜਾਂਦੀ ਹੈ ਤੇ ਤੁਹਾਡੀ ਧਨ ਜਾਇਦਾਦ ਤੇ ਨਕਾਰਾਤਮਕ ਪ੍ਰਭਾਵ ਪੈਂਦਾ ਹੈ ਤੇ ਘਰ ਵਿੱਚ ਗਰੀਬੀ ਦਾ ਵਾਸ ਹੁੰਦਾ ਹੈ। ਨੰਬਰ 14, ਰਾਹ ਚੱਲਦੇ ਵਾਰ-ਵਾਰ ਥੁੱਕਣਾ। ਬਹੁਤ ਸਾਰੇ ਲੋਕਾਂ ਨੂੰ ਯਾਤਰਾ ਕਰਦੇ ਸਮੇਂ ਵਾਰ-ਵਾਰ ਥੁੱਕਣ ਦੀ ਆਦਤ ਹੁੰਦੀ ਹੈ। ਇਸ ਆਦਤ ਕਰਕੇ ਸੂਰਜ ਗ੍ਰਹਿ ਨਾਲ ਜੁੜੇ ਦੋਸ਼ ਪੈਦਾ ਹੁੰਦੇ ਹਨ। ਸੂਰਜ ਦੋਸ਼ ਨਾਲ ਤੁਹਾਡੇ ਧਨ ਵਿੱਚ ਕਮੀ, ਕੰਮਾਂ ਵਿੱਚ ਅਸਫਲਤਾ, ਪਿਤਾ ਦੀ ਖਰਾਬ ਸਿਹਤ ਸੰਬੰਧੀ ਦਿੱਕਤਾਂ ਹੁੰਦੀਆਂ ਹਨ। ਜਿਸ ਦਾ ਸੂਰਜ ਕਮਜ਼ੋਰ ਹੁੰਦਾ ਹੈ, ਉਹਨਾਂ ਨੂੰ ਇਹੋ ਜਿਹੀਆਂ ਗੰਦੀਆਂ ਆਦਤਾਂ ਹੁੰਦੀਆਂ ਹਨ। ਨੰਬਰ 15, ਪੇੜ ਪੌਦਿਆਂ ਨੂੰ ਨੁਕਸਾਨ ਪਹੁੰਚਾਉਣਾ। ਪੇੜ ਪੌਦੇ ਹਰਿਆਲੀ ਤੇ ਸੁੱਖ ਖੁਸ਼ਹਾਲੀ ਦਾ ਪ੍ਰਤੀਕ ਹੁੰਦੇ ਹਨ। ਇਹਨਾਂ ਦਾ ਗ੍ਰਹਿ ਨਾਲ ਵੀ ਸੰਬੰਧ ਹੁੰਦਾ ਹੈ। ਜੋ ਲੋਕ ਦਰਖਤਾਂ ਨੂੰ ਨੁਕਸਾਨ ਪਹੁੰਚਾਉਂਦੇ ਹਨ, ਉਹਨਾਂ ਦਾ ਬੁੱਧ ਗ੍ਰਹਿ ਕਮਜ਼ੋਰ ਹੁੰਦਾ ਹੈ। ਇਸ ਨਾਲ ਬਿਜ਼ਨਸ ਤੇ ਕਰੀਅਰ ਵਿੱਚ ਤਰੱਕੀ ਨਹੀਂ ਹੁੰਦੀ, ਧਨ ਹਾਨੀ ਦਾ ਯੋਗ ਬਣਦਾ ਹੈ। ਨਿਮ, ਪੀਪਲ, ਤੁਲਸੀ, ਆਵਲਾ, ਸ਼ਮੀ ਆਦਿ ਦੇ ਦਰਖਤਾਂ ਨੂੰ ਨੁਕਸਾਨ ਨਹੀਂ ਪਹੁੰਚਾਉਣਾ ਚਾਹੀਦਾ। ਇਹ ਦੇਵ ਦਰਖਤ ਮੰਨੇ ਜਾਂਦੇ ਹਨ। ਨੰਬਰ 16, ਰਾਤ ਨੂੰ ਕੱਪੜੇ ਧੋਣਾ। Vastu Shastra 'ਚ ਰਾਤ ਦੇ ਸਮੇਂ ਕੱਪੜੇ ਧੋਣ ਦੀ ਮਨਾਹੀ ਹੈ। ਜੋ ਲੋਕ ਰਾਤ ਦੇ ਸਮੇਂ ਕੱਪੜੇ ਧੋਂਦੇ ਹਨ, ਉਹਨਾਂ ਦੀ ਇੱਥੇ ਨਕਾਰਾਤਮਕਤਾ ਵੱਧਦੀ ਹੈ। ਰਾਤ ਦੇ ਸਮੇਂ ਨਕਾਰਾਤਮਕ ਸ਼ਕਤੀਆਂ ਦਾ ਪ੍ਰਭਾਵ ਜ਼ਿਆਦਾ ਹੁੰਦਾ ਹੈ, ਇਸ ਲਈ ਇਸ ਤਰ੍ਹਾਂ ਕਰਨ ਤੋਂ ਬਚਣਾ ਚਾਹੀਦਾ ਹੈ। ਇਸ ਗਲਤ ਆਦਤ ਨਾਲ ਘਰ ਦੀ ਸੁੱਖ ਖੁਸ਼ਹਾਲੀ ਤੇ ਅਸਰ ਪੈਂਦਾ ਹੈ। ਇਸ ਤੋਂ ਇਲਾਵਾ ਰਾਤ ਨੂੰ ਖਾਣਾ ਖਾਣ ਤੋਂ ਬਾਅਦ ਜੋ ਲੋਕ ਗੰਦੇ ਭਾਂਡੇ ਛੱਡ ਦਿੰਦੇ ਹਨ, ਉਹਨਾਂ ਦੇ ਘਰ ਵਿੱਚ ਧਨ ਦੀ ਕਮੀ ਹੁੰਦੀ ਹੈ।
ਦੋਸਤੋ, ਇਹ ਸਾਰੀ ਜਾਣਕਾਰੀ ਜਨਰੁਚੀ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ। ਜੋਤਿਸ਼ ਤੇ ਧਰਮ ਦੇ ਉਪਾਅ ਤੇ ਸਲਾਹਾਂ ਨੂੰ ਆਪਣੀ ਆਸਥਾ ਤੇ ਵਿਸ਼ਵਾਸ ਦੇ ਆਧਾਰ ਤੇ ਹੀ ਅਪਣਾਓ। ਵੀਡੀਓ ਦਾ ਉਦੇਸ਼ ਤੁਹਾਨੂੰ ਬਿਹਤਰ ਸਲਾਹ ਦੇਣਾ ਹੈ। ਇਸ ਬਾਰੇ ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਦਾਅਵਾ ਨਹੀਂ ਕਰਦੇ। ਦੋਸਤੋ, ਜੇਕਰ ਤੁਹਾਨੂੰ ਸਾਡੀ ਅੱਜ ਦੀ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰੋ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।